Derabassi ਬਿਲਡਿੰਗ ਗਿਰੀ ਤਾਂ ਉਦੋਂ ਬਾਅਦ ਜੇ ਕਹੀਏ ਲਾਸ਼ਾਂ ਦੇ ਨਿਕਲਣ ਦਾ ਸਿਲਸਿਲਾ ਹਜੇ ਵੀ ਜਾਰੀ ਹੈ। ਹਾਲਾਂਕਿ ਇੱਕ ਜਾਣੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਇੱਕ ਜਗ੍ਹਾ ਤੇ ਹੋਰ ਜਿਹੜੀ ਹੈ ਉਹ ਡੈੱਡ ਬੋਡੀ ਕੱਢੀ ਗਈ ਹੈ। ਹੁਣ ਤੱਕ ਦੱਸਿਆ ਗਿਆ ਸੀਗਾ ਕਿ 8 ਤੋਂ 9 ਲੋਕ ਨੇ ਜਿਹੜੇ ਉਹ ਇਹਦੇ ਨੀਚੇ ਦਬੇ ਹੋ ਸਕਦੇ ਨੇਗੇ। ਹਾਲਾਂਕਿ ਪੁਸ਼ਟੀ ਦਣਕ ਕਿਸੇ ਨੂੰ ਵੀ ਨਹੀਂ ਪਤਾ ਕਿ ਆਖਰ ਕਿੰਨੇ ਲੋਕ ਸੀਗੇ, ਕਿਉਂਕਿ 3 ਲੋਕਾਂ ਦੀ ਪਹਿਲਾਂ ਕੱਢ ਲਏ ਗਏ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਮਾਲਕ ਹੈ ਇਸ ਬਿਲਡਿੰਗ ਦਾ, ਉਹ ਵੀ ਉਹਨਾਂ ਦੇ ਬਜ਼ੁਰਗ ਨੇ ਜਿਹੜੇ ਉਹ ਵੀ ਜ਼ਖਮੀ ਹੋਏ, ਕਿਉਂਕਿ ਜਿਵੇਂ ਸਵੇਰੇ ਬੰਦਾ ਕੰਮਕਾਜ ਕਰਾਉਣ ਆਉਂਦਾ ਦਿਹਾੜੀਦਾਰਾਂ ਦੇ ਕੋਲੇ ਖੜ੍ਹ ਕੇ, ਤਾਂ ਉਹਦੀ ਜਿਹੜੀ ਉਹਦੇ ਵੀ ਸੱਟਾਂ ਲੱਗੀਆਂ ਹੈਗੀਆਂ ਨੇ, ਉਹਨੂੰ ਭੇਜਿਆ ਗਿਆ ਹਸਪਤਾਲ। ਤਾਂ ਇੱਕ ਡੈੱਡ ਬੋਡੀ ਹੋਰ ਕੱਢੀ ਗਈ ਹੈਗੀ ਆ। ਤੁਸੀਂ ਦੇਖੋ ਕਿ ਕਿਹਾ ਜਾ ਸਕਦਾ ਕਿ ਜਿਵੇਂ ਇਹ ਹਾਦਸਾ ਹੋਇਆ, ਹਾਦਸੇ ਤੋਂ ਬਾਅਦ NDRF ਲਗਾਤਾਰ ਲੱਗੀ ਹੋਈ ਹੈ ਇਸ ਕੋਸ਼ਿਸ਼ ਦੇ ਵਿੱਚ ਕਿ ਜੇਕਰ ਕੋਈ ਸ਼ਖਸ ਜ਼ਿੰਦਾ ਹੈਗਾ ਤਾਂ ਉਹਨੂੰ ਕੱਢਿਆ ਜਾਵੇ। ਉਹ ਉਸ ਜਗ੍ਹਾ ਤੇ ਜਿੱਥੇ ਪੁਰਾਣੇ ਤੁਹਾਨੂੰ ਦਿਖਾ ਦਿੰਦੇ ਹਾਂ, ਉਸ ਜਗ੍ਹਾ ਤੇ ਅਜੇ ਵੀ ਕਟਿੰਗ ਦਾ ਕੰਮ ਚੱਲ ਰਿਹਾ ਹੈਗਾ। ਇੱਕ ਜਗ੍ਹਾ ਤੇ ਹੋਰ ਡੈੱਡ ਬੋਡੀ ਦੀ ਖਬਰ ਮਿਲੀ ਸੀ, ਤਾਂ ਉਸ ਤੋਂ ਬਾਅਦ ਉਸ ਜਗ੍ਹਾ ਨੂੰ ਕੱਟਿਆ ਗਿਆ ਤਾਂ ਇੱਕ ਡੈੱਡ ਬੋਡੀ ਹੈ ਜਿਹੜੀ ਉਹ ਇੱਥੋਂ ਕੱਢੀ ਗਈ ਹੈਗੀ ਆ। ਦੂਜੇ ਪਾਸੇ ਦੇਖਿਆ ਜਾਵੇ ਤਾਂ ਅਜੇ ਵੀ ਜਿਹੜੇ ਨੇ ਕਿ ਰਾਹਤ ਕਾਰਜ ਨੇ ਚੱਲ ਰਹੇ ਨੇਗੇ, ਉੱਥੇ ਬੰਦੇ ਦੀ ਬਚੇ ਹੋਣ ਦੀ ਖਬਰ ਹੈ, ਤਾਂ ਉਸ ਜਗ੍ਹਾ ਤੇ ਕੋਸ਼ਿਸ਼ਾਂ ਮਿਲ ਰਹੀਆਂ ਸੀ, ਹੁਣ ਇਸ ਤਰ੍ਹਾਂ ਦੀ ਆਵਾਜ਼ ਨਹੀਂ ਆ ਰਹੀ ਹੈਗੀ। ਤੇ ਇੱਕ ਜਿਹੜੀ ਜੇ ਕਹੀਏ ਕਿ ਡੈੱਡ ਬੋਡੀ ਕੱਢੀ ਗਈ ਹੈਗੀ ਆ, ਰਾਹਤ ਕਾਰਜ 'ਚ ਲੱਗੇ ਲੋਕਾਂ ਦੇ ਵਿੱਚੋਂ ਗੱਲ ਕਰ ਲੈਂਦੇ ਹਾਂ ਕਿ ਆਖਰ ਕੀ ਕਿੰਨੇ ਕੁ ਲੋਕ ਅੰਦਰ ਹੈਗੇ ਨੇਗੇ।
ਕਿਹੜਾ ਏਰੀਆ ਪੈਂਦਾ ਹੈ?
ਇਹ Derabassi Ramlila ground.
Derabassi
Ramlila ground ਪੈਂਦਾ ਏਰੀਆ Derabassi ਦੇ ਵਿੱਚ।
ਹਾਂਜੀ ਹਾਂਜੀ, 9:30 ਵਜੇ।
ਤੇ 9:30 ਵਜੇ ਹਾਦਸਾ ਵਾਪਰਿਆ ਹੈਗਾ। ਤੇ
ਤੇ ਕੁੱਲ ਹਜੇ ਤੱਕ ਪਹਿਲਾਂ ਕਹਿ ਰਹੇ ਸੀ ਵੀ 4 ਲੋਕ ਦਬੇ ਨੇ, ਕੁੱਲ ਕਿੰਨੇ ਕੁ, ਕਿਸੇ ਨੂੰ ਪਤਾ ਨਹੀਂ ਕਿੰਨੇ ਕੁ ਲੋਕ ਦਬੇ ਨੇ?
9 ਬੰਦੇ ਦੱਸੇ ਜਾ ਰਹੇ ਆ ਜੀ, ਤੇ 3 ਨਿਕਲ ਗਏ, 6 ਉਧਰ ਹਜੇ ਦਬੇ ਬੋਲ ਰਹੇ ਸੀ ਪਹਿਲਾਂ, ਹੁਣ ਬੋਲ ਨਹੀਂ ਰਹੇ,
9 ਤੇ ਇੱਕ
ਆਵਾਜ਼ ਨਹੀਂ ਆ ਰਹੀ ਹੁਣ।
ਹੁਣ ਆਵਾਜ਼ ਨਹੀਂ ਆ ਰਹੀ।
ਤੇ ਜਿਹੜੀ ਉਰੋਂ ਕੱਢੀ ਹੈ ਇਹ ਚੌਥੀ ਸੀ ਡੈੱਡ ਬੋਡੀ ਜਾਂ ਤੀਜੀ ਸੀ?
ਇਹ ਤੀਜੀ ਸੀ, ਤੀਜੀ ਡੈੱਡ ਬੋਡੀ ਸੀ।
ਤੀਜੀ ਸੀ ਇਹ, ਤੀਜੀ ਡੈੱਡ ਬੋਡੀ ਹੈ ਇਹ।
ਮਕਾਨ ਮਾਲਕ ਸੀਗਾ ਜਿਹੜਾ ਕਹਿੰਦੇ ਇਹ ਦੁਕਾਨਾਂ ਦਾ ਮਾਲਕ ਆ, ਉਹ ਵੀ ਜ਼ਖਮੀ
ਹਸਪੀਟਲ ਹੈ
ਇਹ 32 ਹਸਪੀਟਲ ਹੈ ਜੀ,
ਹੈ,
ਕੀ
32 ਚ ਹੈ ਉਹ।
ਜ਼ਖਮੀ ਹੈ।
ਨਾਮ ਹੈ ਦੁਕਾਨ ਮਾਲਕ ਦਾ ਭਾਜੀ?
ਉਹ ਵੀ ਇੱਥੇ ਹੀ ਸੀ। ਨਾਮ ਦਾ ਮੈਨੂੰ ਪਤਾ ਨਹੀਂ ਮਾਲਕ ਦਾ ਜੀ ਕੀ ਹੈ ਜੀ।
ਤੁਹਾਨੂੰ ਆਈਡੀਆ ਹੈਗਾ ਕੋਈ ਦੁਕਾਨ ਮਾਲਕ ਦਾ ਨਾਮ?
ਮਕਾਨ ਮਾਲਕ ਨਾਮ ਯਾਦ ਤਾਂ ਹੈਗਾ, ਹਾਰਡਵੇਅਰ ਦੀ ਦੁਕਾਨ ਹੈ ਸਰ ਉਹਨਾਂ ਦੀ।
ਅੱਛਾ, ਜ਼ਖਮੀ ਹੈ ਕਹਿੰਦੇ ਉਹ, ਉਹਦੇ ਸੱਟਾਂ ਲੱਗੀਆਂ ਨੇ ਕਹਿੰਦੇ ਉਹਨਾਂ ਦੇ ਬਜ਼ੁਰਗ ਦੇ।
ਸੱਟਾ ਮਤਲਬ ਫਰੈਕਚਰ ਆਇਆ ਸਰ ਉਹਨਾਂ ਦੇ, ਫਰੈਕਚਰ ਆਇਆ ਉਹਨਾਂ ਦੇ।
ਲੱਤਾਂ 'ਚ
ਹਾਂਜੀ,
ਹਾਲ ਸਿਹਤ ਮਤਲਬ ਕਿ ਜ਼ਿਆਦਾ।
ਬਿਲਕੁਲ, ਤੁਸੀਂ ਦੇਖੋ ਕਿ 8-9 ਲੋਕਾਂ ਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਇਹ ਵੀ ਉਹ ਲੋਕ ਨੇ ਵਿਚਾਰੇ ਜਿਹੜੇ ਇੱਥੇ ਕੋਸ਼ਿਸ਼ਾਂ 'ਚ ਜੁਟੇ ਹੋਏ ਨੇ ਰਾਹਤ ਕਾਰਜਾਂ ਦੀਆਂ 'ਚ।
ਨਹੀਂ ਜ਼ਿਆਦਾ ਤਾਂ ਨਹੀਂ ਹੈ ਉਹਨਾਂ ਦੇ ਤਾਂ ਫਰੈਕਚਰ ਆਇਆ ਸਰ ਜਿਨ੍ਹਾਂ ਦੇ।
ਤੇ ਨਾਲੋਂ ਨਾਲ ਹਜੇ ਵੀ ਜੇ ਕਿਹਾ ਜਾਵੇ ਕਿ ਇੱਥੇ ਜਿਹੜੀਆਂ ਨੇ ਕਿ ਉਹ ਕੋਸ਼ਿਸ਼ਾਂ ਚੱਲ ਰਹੀਆਂ ਹੈਗੀਆਂ ਨੇਗੀਆਂ। ਤੁਸੀਂ ਦੇਖੋ ਕਿ ਦੂਜੇ ਪਾਸੇ ਵੀ ਜਿਹੜੇ, ਕਿਉਂਕਿ ਜਿਹੜੇ ਲੋਕਲ ਅਫਸਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਹ ਜਿਹੜਾ ਲੈਂਟਰ ਹੈ ਇਹ ਗਿਰਿਆ ਸੀਗਾ, ਤਾਂ ਇਹ JCB ਦੀ ਮਦਦ ਨਾਲ ਤੇ ਕ੍ਰੇਨ ਦੀ ਮਦਦ ਨਾਲ ਹੈ ਜਿਹੜਾ ਇੱਥੋਂ ਚੱਕਿਆ ਗਿਆ ਸੀਗਾ। ਉਸ ਤੋਂ ਬਾਅਦ ਤੀਸਰੀ ਡੈੱਡ ਬੋਡੀ ਹੁਣ ਦੱਸਿਆ ਜਾ ਰਿਹਾ ਕਿ ਕੱਢੀ ਗਈ ਹੈਗੀ ਹੈ। 3 ਲੋਕਾਂ ਦੀ ਯਾਨੀ ਕਿ ਮੌਤ ਹੋ ਚੁੱਕੀ ਆ। ਇੱਕ ਜਿਹੜਾ ਦੁਕਾਨਾਂ ਦਾ ਮਾਲਕ ਆ ਉਹਦੇ ਵੀ ਸੱਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਤਾਂ ਦੂਜੇ ਪਾਸੇ ਹੁਣ ਜਿੱਥੋਂ ਆਵਾਜ਼ਾਂ ਆਉਂਦੀਆਂ ਸੀ ਕਿ ਸ਼ਾਇਦ ਉੱਥੇ ਬਚਿਆ ਹੋ ਸਕਦਾ, 5 ਤੋਂ 6 ਲੋਕ ਉੱਥੇ ਦੱਸੇ ਜਾ ਰਹੇ ਨੇ, ਤਾਂ ਉੱਥੇ ਅਜੇ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਅਜੇ ਜਾਰੀ ਨੇ। ਵੀਡੀਓ ਜਰਨਲਿਸਟ ਗੌਰਵ ਦੇ ਨਾਲ Sumit Singh Joshi, daily post Punjabi, Derabassi.